ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਅੱਗੇ ਸੁਣੋ ਜੀ। ਗੁਰੂ ਨਾਨਕ ਦੇਵ ਜੀ ਦਾ ਜਨਮ ਤੇ ਬਾਲ ਲੀਲਾ। ਅਸ਼ਾਂਤ ਵਾਯੂ ਮੰਡਲ ਵਿੱਚ ਪਾਪਾਂ ਵਿੱਚ ਗ੍ਰਸੇ ਜੀਵਾਂ ਨੂੰ ਬਚਾਉਣ ਬਦਲੇ ਅਕਾਲ ਪੁਰਖ ਨੇ ਮਿਹਰ ਕੀਤੀ। ਪਾਪਾਂ ਦੇ ਬਦਲੇ ਭਾਂਬੜਾਂ ਨੂੰ ਬੁਝਾਉਣ ਵਾਸਤੇ ਸ੍ਰੀ ਗੁਰੂ ਨਾਨਕ ਜੀ ਨੂੰ ਇਸ ਸੰਸਾਰ ਤੋਂ ਮਨੁੱਖ ਰੂਪ ਵਿੱਚ ਭੇਜਿਆ। ਦਰਿਆ ਰਾਵੀ ਤੋਂ ਪਾਰ ਬਾਰ ਦੇ ਛੋਟੇ ਜਿਹੇ ਪਿੰਡ ਤਲਵੰਡੀ ਰਾਏ ਭੋਏ ਵਿੱਚ 1 ਵਿਸਾਖ ਸੁਦੀ 3 ਸੰਮਤ 2526 ਮੁਤਾਬਕ 15 ਅਪ੍ਰੈਲ 1469 ਈਸਵੀ ਨੂੰ ਮਾਤਾ ਤ੍ਰਿਪਤਾ ਜੀ ਦੀ ਪਵਿੱਤਰ ਕੁੱਖ ਤੋਂ ਸ੍ਰੀ ਗੁਰੂ ਨਾਨਕ ਜੀ ਨੇ ਅਵਤਾਰ ਲਿਆ। ਆਪ ਜੀ ਦੇ ਪਿਤਾ ਜੀ ਦਾ ਸ਼ੁਭ ਨਾਮ ਮਹਿਤਾ ਕਾਲੂ ਕਲਿਆਣ ਦਾਸ ਸੀ, ਪਰ ਸਾਰੇ ਮਹਿਤਾ ਕਾਲੂ ਆਖ ਕੇ ਹੀ ਬੁਲਾਉਂਦੇ ਸਨ। ਆਪ ਬੇਦੀ ਕੁਲ ਦੇ ਸੂਰਜ ਸਨ। ਬਾਲ ਨੇ ਜਨਮ ਲਿਆ। ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਅਤੇ ਬਾਕੀ ਪਰਿਵਾਰ ਨੂੰ ਬੇਅੰਤ ਹੀ ਖੁਸ਼ੀ ਹੋਈ। ਮਹਿਤਾ ਕਾਲੂ ਦੀ ਪਹਿਲੀ ਲੜਕੀ ਦਾ ਨਾਮ ਨਾਨਕੀ ਸੀ, ਕਿਉਂਕਿ ਉਸਨੇ ਆਪਣੇ ਨਾਨਕੇ ਪਿੰਡ ਜਨਮ ਲਿਆ ਸੀ। ਇਸ ਕਰਕੇ ਇਸ ਅਕਾਲ ਪੁਰਖ ਰੂਹ ਦਾ ਦੁਨਿਆਵੀ ਨਾਮ ਵੀ ਨਾਨਕ ਰੱਖਿਆ ਗਿਆ। ਮਹਿਤਾ ਕਾਲੂ ਪਿੰਡ ਦੇ ਮਾਲਕ ਰਾਏ ਬੁਲਾਰ ਦਾ ਮੁਨਸ਼ੀ, ਮੁਖਤਿਆਰੇ ਆਮ ਤੇ ਪਿੰਡ ਦਾ ਮੁਖੀ ਸੀ। ਸਾਰੇ ਬੜਾ ਸਤਿਕਾਰ ਕਰਦੇ। ਜਦੋਂ ਲੋਕਾਂ ਨੇ ਸੁਣਿਆ ਕਿ ਕਾਲੂ ਜੀ ਦੇ ਗ੍ਰਹਿ ਲੜਕੇ ਨੇ ਜਨਮ ਲਿਆ ਤਾਂ ਸਭ ਮਾਈ ਭਾਈ ਵਧਾਈ ਦੇਣ ਵਾਸਤੇ ਦੌੜੇ। ਵਾਜਾ ਵਜਾਇਆ ਗਿਆ ਤੇ ਗੁੜ ਵੰਡਿਆ ਗਿਆ। ਨੰਗਿਆਂ ਭੁੱਖਿਆਂ ਨੂੰ ਬਸਤਰ ਤੇ ਭੋਜਨ ਨਾਲ ਤ੍ਰਿਪਤ ਕੀਤਾ ਗਿਆ। ਹਰਦਿਆਲ ਪੰਡਤ ਦਾ ਦੀਦਾਰ ਕਰਨਾ। ਉਸ ਵੇਲੇ ਹਰ ਹਿੰਦੂ ਘਰਾਣੇ ਦਾ ਇੱਕ ਕੁਲ ਪੁਰੋਹਿਤ ਹੁੰਦਾ ਸੀ।
ਉਹ ਜੋਤਿਸ਼ ਵਿੱਦਿਆ ਦੇ ਅਸਰ ਜਨਮੇ ਬਾਲਕ ਦੀ ਜਨਮ ਪੱਤਰੀ ਲਿਖਦਾ, ਵਿਆਹ ਕੜਮਾਈ ਵੇਲੇ ਸਾਹੇ ਦਾ ਦੱਸਦਾ ਤੇ ਹੋਰ ਧਾਰਮਿਕ ਰਸਮਾਂ ਪੂਰੀਆਂ ਕਰਨ ਵਿੱਚ ਸਹਾਇਤਾ ਦਿੰਦਾ ਸੀ। ਲੜਕੇ ਨੇ ਜਨਮ ਲਿਆ ਸੁਣ ਕੇ ਮਹਿਤਾ ਕਾਲੂ ਜੀ ਵੀ ਆਪਣੇ ਕੁਲ ਪੁਰੋਹਿਤ ਹਰਦਿਆਲ ਵੱਲ ਨੱਸੇ ਗਏ। ਉਹਨਾਂ ਨੂੰ ਜਾ ਕੇ ਖੁਸ਼ੀ ਦੀ ਖ਼ਬਰ ਦਿੱਤੀ। ਨਾਲ ਹੀ ਆਖਿਆ, "ਪੁਰੋਹਿਤ ਜੀ, ਜਨਮ ਪੱਤਰੀ ਤਿਆਰ ਕਰੋ।" ਮਹਿਤਾ ਜੀ: "ਜਨਮ ਪੱਤਰੀ ਤਿਆਰ ਹੋ ਜਾਵੇਗੀ, ਪਰ ਮੈਂ ਬਾਲਕ ਦਾ ਚਿਹਰਾ ਤੱਕਣਾ ਚਾਹੁੰਦਾ ਹਾਂ। ਮੇਰੀ ਥਿੱਤ ਪੱਤਰਕਾ ਤੇ ਜੋਤਿਸ਼ ਵਿੱਦਿਆ ਦੱਸ ਰਹੀ ਹੈ ਕਿ ਆਪ ਦੇ ਗ੍ਰਹਿ ਜਿਸ ਬਾਲਕ ਨੇ ਜਨਮ ਲਿਆ ਹੈ, ਉਹ ਕੋਈ ਆਮ ਲੜਕਾ ਨਹੀਂ, ਸਗੋਂ ਬਹੁਤ ਵੱਡਾ ਪ੍ਰਤਾਪੀ।" ਪੁਰੋਹਿਤ ਦਿਆਲ ਨੇ ਜੋਤਿਸ਼ ਦਾ ਗ੍ਰੰਥ ਦੇਖਣ ਪਿੱਛੋਂ ਆਖਿਆ। ਮਹਿਤਾ ਜੀ ਨੇ ਆਖਿਆ, "ਹੁਣੇ ਮੇਰੇ ਸਾਥ ਚੱਲੋ।" ਉਸ ਵੇਲੇ ਹਰਦਿਆਲ ਕਾਲੂ ਜੀ ਦੇ ਘਰ ਆ ਗਿਆ। ਦਾਈ ਨੇ ਬੱਚੇ ਦੇ ਦਰਸ਼ਨ ਕਰਵਾ ਦਿੱਤੇ। ਜਦੋਂ ਪੁਰੋਹਿਤ ਨੇ ਦਰਸ਼ਨ ਕੀਤੇ ਤਾਂ ਪੁਰੋਹਿਤ ਦਾ ਸਿਰ ਝੁਕ ਗਿਆ। ਉਸ ਨੇ ਬਾਲਕ ਨੂੰ ਮੱਥਾ ਟੇਕਿਆ। ਜਦੋਂ ਦਾਈ ਕੋਲੋਂ ਪੁੱਛਿਆ ਗਿਆ, ਉਸ ਨੇ ਦੱਸਿਆ, "ਮਹਾਰਾਜ, ਕੀ ਦੱਸਾਂ, ਬੱਚੇ ਦੇ ਜਨਮ ਵੇਲੇ ਕੋਠੇ ਵਿੱਚ ਚਾਨਣ ਹੋ ਗਿਆ, ਚਿੱਟਾ ਚਾਨਣ, ਕਈ ਤਰ੍ਹਾਂ ਦੀਆਂ ਅਗੰਮੀ ਆਵਾਜ਼ਾਂ ਆਈਆਂ, ਵਧਾਈ ਹੋਵੇ, ਵਧਾਈ। ਪਰ ਵਧਾਈ ਦੇਣ ਵਾਲਾ ਕੋਈ ਨੇੜੇ ਨਹੀਂ ਦਿਸਿਆ। ਬੱਚਾ ਮੁਸਕਰਾ ਪਿਆ ਸੀ। ਸਿਆਣਿਆਂ ਵਾਂਗ ਮੁਸਕਰਾਉਣ ਪਿੱਛੋਂ ਰੋਇਆ। ਚਿਹਰੇ ਦੇ ਉੱਪਰ ਸੁਨਹਿਰੀ ਝਲਕਾਂ ਦਾ ਚੱਕਰ ਸੀ। ਮਨੁੱਖ ਨਹੀਂ, ਅਵਤਾਰ ਹੈ, ਜਗਤ ਨੂੰ ਭਵ ਸਾਗਰ ਤੋਂ ਤਾਰਨ ਵਾਲਾ ਪ੍ਰਗਟਿਆ ਹੈ।" ਆਖਦਾ ਹੋਇਆ ਪੁਰੋਹਿਤ ਦਿਆਲ ਖੁਸ਼ੀ ਨਾਲ ਦੀਵਾਨਾ ਹੋ ਕੇ ਘਰ ਨੂੰ ਚਲਿਆ ਗਿਆ। ਘਰ ਜਾ ਕੇ ਉਸ ਨੇ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਤਿਆਰ ਕੀਤੀ। ਬਾਲ ਲੀਲਾ। ਗੁਰੂ ਨਾਨਕ ਜੀ ਦਾ ਬਚਪਨ ਬੜਾ ਨਿਰਾਲਾ ਤੇ ਹੈਰਾਨ ਕਰਨ ਵਾਲਾ ਸੀ। ਆਮ ਬੱਚਿਆਂ ਵਾਂਗ ਕਦੀ ਰੋਂਦੇ ਨਾ। ਚਿਹਰਾ ਹਸੂ ਹਸੂ ਕਰਦਾ ਹੋਇਆ ਗੁਲਾਬ ਦੇ ਫੁੱਲ ਵਾਂਗ ਖਿੜਿਆ ਰਹਿੰਦਾ ਤੇ ਦੇਖਣ ਵਾਲੇ ਨੂੰ ਨਵੀਂ ਜੀਵਨ ਮਹਿਕ ਦਿੰਦਾ। ਸਾਰੇ ਨਗਰ ਦੀਆਂ ਸੁੰਦਰ ਮੁਟਿਆਰ ਇਸਤਰੀਆਂ ਇਹਨਾਂ ਨੂੰ ਖਿਡਾਉਣ ਵਿੱਚ ਮਾਣ ਸਮਝਦੀਆਂ।
ਬਹਿਣ ਤੋਂ ਰੜ੍ਹਨ ਤੇ ਰੜ੍ਹਨ ਤੋਂ ਤੁਰਨੇ ਸਿੱਖੇ। ਜਦੋਂ 4 ਕੁ ਸਾਲਾਂ ਦੇ ਹੋਏ ਤਾਂ ਬਾਲਕਾਂ ਨਾਲ ਖੇਡਦੇ-ਖੇਡਦਿਆਂ ਹੋਇਆਂ ਜਦੋਂ ਕੋਈ ਸਾਧੂ ਜਾਂ ਮੰਗਤੇ ਨੂੰ ਦੇਖਦੇ ਤਾਂ ਘਰ ਜਾ ਕੇ ਉਸ ਨੂੰ ਖੈਰ ਲਿਆ ਕੇ ਪਾਉਂਦੇ। ਕਈ ਵਾਰ ਬੱਚਿਆਂ ਨੂੰ ਬਿਠਾ ਕੇ ਉਹਨਾਂ ਕੋਲੋਂ ਭਗਤੀ ਕਰਾਉਂਦੇ। ਉਹਨਾਂ ਦੇ ਨਿਰਾਲੇ ਕੌਤਕ ਦੇਖ ਕੇ ਸਾਰੇ ਹੈਰਾਨ ਹੁੰਦੇ। ਹਰ ਇੱਕ ਦੀ ਜ਼ਬਾਨੋਂ ਨਿਕਲਦਾ, ਕੋਈ ਇਲਾਹੀ ਜੀਅ ਹੈ, ਕੋਈ ਅਵਤਾਰ ਹੋਵੇਗਾ। ਵਿੱਦਿਆ ਪੜ੍ਹਨੀ। ਗੁਰੂ ਨਾਨਕ ਜੀ ਦੇ ਸਮੇਂ ਅੱਜ ਕੱਲ੍ਹ ਵਾਂਗ ਸਕੂਲ ਨਹੀਂ ਹੁੰਦੇ। ਮੰਦਰਾਂ ਵਿੱਚ ਪਾਠਸ਼ਾਲਾ ਤੇ ਮਸੀਤਾਂ ਵਿੱਚ ਮੁੱਲਾ ਬੱਚਿਆਂ ਨੂੰ ਪੜ੍ਹਾਇਆ ਕਰਦੇ ਸਨ। ਪੰਡਤ ਹਿੰਦੀ ਤੇ ਸੰਸਕ੍ਰਿਤ ਪੜ੍ਹਾਉਂਦਾ ਸੀ ਤੇ ਮੁੱਲਾ ਫ਼ਾਰਸੀ। ਦੋਵੇਂ ਸਕੂਲ ਵੱਖਰੇ ਸਨ। ਫ਼ਾਰਸੀ ਉਸ ਵੇਲੇ ਰਾਜਸੀ ਬੋਲੀ ਸੀ, ਇਸ ਕਰਕੇ ਹਰ ਲੜਕੇ ਨੂੰ ਪੜ੍ਹਨੀ ਪੈਂਦੀ ਸੀ। ਸਮੇਂ ਦੇ ਰਿਵਾਜ ਅਨੁਸਾਰ ਜਦੋਂ ਗੁਰੂ ਜੀ 5 ਸਾਲ ਦੇ ਹੋਏ ਤਾਂ ਮਹਿਤਾ ਕਾਲੂ ਜੀ ਨੇ ਆਪਣੀ ਧਰਮ ਪਤਨੀ ਨਾਲ ਸਲਾਹ ਕਰਕੇ ਸ੍ਰੀ ਗੁਰੂ ਜੀ ਨੂੰ ਪਹਿਲਾਂ ਪੰਡਤ ਪਾਸ ਪੜ੍ਹਨ ਭੇਜਣ ਦੀ ਸਲਾਹ ਕੀਤੀ। ਪਿੰਡ ਦੇ ਮੁਖੀ ਦਾ ਲੜਕਾ ਸੀ। ਪੰਡਤ ਕੋਲ ਛੱਡਣ ਵੇਲੇ ਪਤਾਸੇ ਤੇ ਮਠਿਆਈ ਲੋਕਾਂ ਨਾਲੋਂ ਬਹੁਤੀ ਬਹੁਤੀ ਖਰੀਦੀ ਗਈ। ਕੁਝ ਪਾਠਸ਼ਾਲਾ ਵਿੱਚ ਵੰਡੀ ਤੇ ਕੁਝ ਨਗਰ ਵਿੱਚ। ਜਿਨ੍ਹਾਂ ਵੀ ਉਸ ਮਠਿਆਈ ਦਾ ਪ੍ਰਸ਼ਾਦ ਲਿਆ, ਉਸ ਦੀ ਮਾਤਾ ਜੀ ਭੈਣ ਨਾਨਕੀ ਜੀ ਨੂੰ ਵਧਾਈਆਂ ਦਿੱਤੀਆਂ। ਗੁਰੂ ਜੀ ਦੇਵਨਾਗਰੀ ਪੜ੍ਹਨ ਲੱਗੇ। ਥੋੜ੍ਹੇ ਹੀ ਦਿਨਾਂ ਵਿੱਚ ਬਾਲ ਉਪਦੇਸ਼ ਪੜ੍ਹ ਗਏ। ਜੋ ਲੜਕੇ ਚਾਰ ਚਾਰ ਸਾਲ ਤੋਂ ਪੜ੍ਹ ਰਹੇ ਸਨ, ਆਪ 6 ਮਹੀਨਿਆਂ ਵਿੱਚ ਹੀ ਉਹਨਾਂ ਦੇ ਨਾਲ ਮਿਲ ਗਏ। ਪੰਡਤ ਬਹੁਤ ਪਰੇਸ਼ਾਨ ਸੀ। ਉਹ ਸੰਥਿਆ ਥੋੜ੍ਹੀ ਦਿੰਦਾ ਸੀ, ਪਰ ਗੁਰੂ ਜੀ ਬਹੁਤੀ ਪੜ੍ਹਦੇ, ਜਿਵੇਂ ਅੱਗੇ ਹੀ ਪੜ੍ਹਦੇ ਹੋਏ ਹੁੰਦੇ ਹਨ। ਮਹਿਤਾ ਕਾਲੂ ਜੀ ਨੇ ਜਦੋਂ ਸੁਣਿਆ ਕਿ ਪੜ੍ਹਨ ਵਿੱਚ ਹੁਸ਼ਿਆਰ ਹੈ, ਤਾਂ ਉਹਨਾਂ ਪਾਠਸ਼ਾਲਾ ਵਿੱਚ ਸੰਸਕ੍ਰਿਤ ਪੜ੍ਹਨ ਦੇ ਨਾਲ-ਨਾਲ ਮੁੱਲਾ ਕੋਲ ਵੀ ਭੇਜਣਾ ਸ਼ੁਰੂ ਕਰ ਦਿੱਤਾ, ਤਾਂ ਕਿ ਕਾਰ ਵਿਹਾਰ ਵਾਸਤੇ ਫ਼ਾਰਸੀ ਵੀ ਪੜ੍ਹ ਲੈਣ। ਉੱਥੇ ਵੀ ਗੁਰੂ ਜੀ ਕਰਾਮਾਤ ਦਿਖਾਈ, ਜੋ ਮੁੱਲਾ ਨੇ ਪੜ੍ਹਾਇਆ ਸੋਈ ਸੁਣਾ ਦਿੱਤਾ। ਇੱਥੋਂ ਤੱਕ ਕਿ ਥੋੜ੍ਹੇ ਦਿਨਾਂ ਪਿੱਛੋਂ ਹੀ ਗੁਰੂ ਜੀ ਨੇ ਵਾਹਿਗੁਰੂ ਦੀ ਵਡਿਆਈ ਤੇ ਭਗਤੀ ਬਾਰੇ ਫ਼ਾਰਸੀ ਵਿੱਚ ਬਾਣੀ ਉਚਾਰ ਕੀਤੀ। ਯਕ ਅਰਜ਼ ਗੁਫ਼ਤਮ ਪੇਸ਼ ਤੂੰ ਦਰ ਗੋਸ਼ ਕੁਨ ਕਰਤਾਰ, ਹੱਕਾ ਕਰੀਬ ਕਰੀਮ ਤੂੰ ਬੇਐਬ ਪਰਵਰਦਗਾਰ। ਦੁਨਿਆਵੀ ਮੁਕਾਬਲੇ ਫਾਨੀ ਤਹਿਕੀਕ ਦਿਲਦਾਨੀ।
ਮਮ ਸਰ ਮੋਏ ਅਜ਼ਰੈਲ, ਗਿਰਫਤ ਦਿਲ ਹੇਚੀ ਨਾ ਦਾਨੀ। ਇਹ ਉਪਦੇਸ਼ ਸੁਣ ਕੇ ਮੁੱਲਾ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਦਿੱਤਾ। ਉਸਤਾਦ ਬਣਦਾ ਹੋਇਆ ਉਲਟਾ ਚੇਲਾ ਬਣ ਗਿਆ। ਇਹ ਕੌਤਕ ਉਸ ਨੇ ਮਹਿਤਾ ਕਾਲੂ ਜੀ ਤੇ ਰਾਏ ਬੁਲਾਰ ਨੂੰ ਜਾ ਕੇ ਸੁਣਾਇਆ। ਰਾਏ ਬੁਲਾਰ ਦੇ ਪਿਤਾ ਨਵੇਂ ਮੁਸਲਮਾਨ ਹੋਏ ਸਨ। ਇਸ ਕਰਕੇ ਰਾਏ ਬੁਲਾਰ ਹਿੰਦੂ ਸੱਭਿਅਤਾ ਤੇ ਹਿੰਦੂ ਸਾਧੂਆਂ ਨੂੰ ਬਹੁਤ ਮੰਨਦਾ ਸੀ। ਤਲਵੰਡੀ ਦੇ ਚੌਗਿਰਦੇ ਜੰਗਲ ਸੀ। ਉਹ ਜੰਗਲ ਵਿੱਚ ਸਾਧੂਆਂ ਦੇ ਟੋਲੇ ਆ ਜਾਂਦੇ। ਗੁਰੂ ਜੀ ਉਹਨਾਂ ਸਾਧੂਆਂ ਦੀ ਸੰਗਤ ਵਿੱਚ ਜਾ ਬੈਠਦੇ। ਕਦੀ-ਕਦੀ ਸ਼ਾਮਾਂ ਪਾ ਆਉਂਦੇ। ਮਹਿਤਾ ਕਾਲੂ ਜੀ ਦੀ ਇੱਛਾ ਸੀ ਕਿ ਉਸ ਦਾ ਪੁੱਤਰ ਵਿੱਦਿਆ ਪੜ੍ਹ ਕੇ ਨੌਕਰੀ ਜਾਂ ਵਪਾਰ ਕਰਨ ਜੋਗਾ ਹੋ ਜਾਵੇ। ਪਰ ਸ੍ਰੀ ਗੁਰੂ ਜੀ ਕਿਸੇ ਹੋਰ ਹੀ ਦੁਨੀਆਂ ਦਾ ਵਾਸੀ ਸੀ। ਉਹ ਪ੍ਰਾਰਥਨਾ ਵੱਲ ਵਧੀ ਜਾਂਦਾ ਸੀ। ਕਾਲੂ ਜੀ ਨੇ ਗੁਰੂ ਜੀ ਨੂੰ ਕਈ ਵਾਰ ਰੋਕਿਆ ਕਿ ਉਹ ਸਾਧੂਆਂ ਦੇ ਕੋਲ ਨਾ ਜਾਇਆ ਕਰੇ। ਜਨੇਊ ਪਾਉਣਾ। ਗੁਰੂ ਨਾਨਕ ਜੀ 9 ਸਾਲਾਂ ਦੇ ਹੋਏ ਤਾਂ ਕੁੱਲ ਰੀਤੀ ਅਨੁਸਾਰ ਮਹਿਤਾ ਕਾਲੂ ਜੀ ਨੇ ਰਿਸ਼ਤੇਦਾਰਾਂ, ਬਰਾਦਰੀ, ਮਿੱਤਰਾਂ ਤੇ ਪੰਡਤਾਂ ਨੂੰ ਸੱਦ ਕੇ ਗੁਰੂ ਜੀ ਦੇ ਗਲ ਜਨੇਊ ਪਾਉਣ ਦੀ ਰਸਮ ਨੂੰ ਪੂਰਿਆਂ ਕਰਨਾ ਚਾਹਿਆ, ਕਿਉਂਕਿ ਜਨੇਊ ਪਾਉਣ ਦੀ ਰਸਮ ਤੋਂ ਪਹਿਲਾਂ ਬੱਚੇ ਨੂੰ ਹਿੰਦੂ ਧਰਮ ਵਿੱਚ ਨਹੀਂ ਸੀ ਸਮਝਿਆ ਜਾਂਦਾ। ਇਸ ਰਸਮ ਉੱਤੇ ਚੋਖਾ ਖਰਚਾ ਹੁੰਦਾ ਸੀ। ਜਿਨ੍ਹਾਂ ਸੱਦਿਆ ਗਿਆ, ਸੱਦੇ ਹੋਏ ਪ੍ਰਾਹੁਣਿਆਂ ਵਿੱਚ ਪਿੰਡ ਦਾ ਮਾਲਕ ਰਾਏ ਬੁਲਾਰ ਵੀ ਸੀ। ਵੇਦ ਮੰਤਰ ਪੜ੍ਹ ਕੇ ਜਦੋਂ ਪੁਰੋਹਿਤ ਗੁਰੂ ਜੀ ਨੂੰ ਜਨੇਊ ਪਾਉਣ ਲੱਗਾ ਤਾਂ ਗੁਰੂ ਜੀ ਨੇ ਅੱਗੋਂ ਆਖਣ ਲੱਗੇ, "ਪੰਡਤ ਜੀ, ਭਲਾ ਇਹ ਤਾਂ ਦੱਸੋ, ਇਹ ਕੱਚੇ ਤੰਦਾਂ ਦਾ ਜਨੇਊ ਕਿਸ ਵਾਸਤੇ ਹੈ? ਮੈਨੂੰ ਕੀ ਲਾਭ ਪਹੁੰਚਾਵੇਗਾ?" "ਬਾਲਕ, ਇਸ ਜਨੇਊ ਦੇ ਪਹਿਨਣ ਤੋਂ ਬਿਨਾਂ ਤੂੰ ਅਪਵਿੱਤਰ ਹੈਂ, ਕਿਸੇ ਧਾਰਮਿਕ ਕਿਰਿਆ ਕਰਨ ਦੇ ਯੋਗ ਨਹੀਂ। ਹਿੰਦੂ ਮੱਤ ਦੀ ਇਹ ਨਿਸ਼ਾਨੀ ਹੈ। ਹਰ ਇੱਕ ਨੂੰ ਜ਼ਰੂਰੀ ਪਾਉਣਾ ਪੈਂਦਾ ਹੈ।" ਪੰਡਤ ਦੇ ਜ਼ਬਾਨੋਂ ਇਹ ਗੱਲ ਸੁਣ ਕੇ ਗੁਰੂ ਜੀ ਇੰਜ ਮੁਸਕਰਾਏ ਤੇ ਹੱਸੇ, ਜਿਵੇਂ ਕੋਈ ਬਹੁਤ ਸਿਆਣਾ ਆਦਮੀ ਕਿਸੇ ਦੇ ਕਰਮ ਨੂੰ ਝੂਠਾ ਕਰਕੇ ਹੱਸਦਾ। ਸਾਰੇ ਪ੍ਰਾਹੁਣੇ ਹੈਰਾਨ ਸਨ ਕਿ ਇਹ ਬਾਲਕ ਕੀ ਕਰ ਰਿਹਾ ਹੈ। ਮਹਿਤਾ ਕਾਲੂ ਜੀ ਤਾਂ ਬਹੁਤ ਕ੍ਰੋਧਵਾਨ ਹੋਏ ਸਨ। ਗੁਰੂ ਜੀ ਨੇ ਉਸ ਵੇਲੇ ਪੰਜਾਬੀ ਬੋਲੀ ਵਿੱਚ ਇਹ ਸ਼ਲੋਕ ਉਚਾਰ ਕੇ ਪੰਡਤ ਦੇ ਕਪਾਟ ਖੋਲ੍ਹੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਇਹੋ ਜਨੇਊ ਜੀ ਕਾ ਹੈ ਤਾ ਭਾਂਡੇ ਘੱਤ। ਨਾ ਇਹ ਟੁੱਟੇ ਨਾ ਮੈਲ ਲੱਗੇ, ਨਾ ਇਹ ਜਲੇ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਚੌਂਕੜ ਮੂਲ ਆਣਿਆ ਬਹਿ ਚੌਂਕੇ ਪਾਇਆ। ਸਿੱਖਾਂ ਕੰਨੀ ਚੜ੍ਹਾਇਆ ਗੁਰੂ ਬ੍ਰਾਹਮਣ ਥਿਆ। ਉਹ ਮੂਆ ਉਹ ਝੜ ਪਿਆ ਵੇ ਤਾਗਾ ਗਾਇਆ। ਮਹੱਲਾ ਪੰਜਵਾਂ। ਲੱਖ ਚੋਰੀਆਂ ਲੱਖ ਯਾਰੀਆਂ ਲੱਖ ਕੂੜਿਆਰ ਲੱਖ ਗਾਲ। ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਤਾਗਾ ਕਪਾਹ ਕੀਤੀਏ ਬ੍ਰਾਹਮਣ ਵੱਟੇ ਆਏ। ਕੋ ਬੱਕਰਾ ਰਿੰਨ ਖਾਇਆ ਸਭ ਕੋ ਆਖੇ ਪਾਏ। ਹੋਏ ਪੁਰਾਣਾ ਸੁੱਟੀਏ ਭਈ ਫੇਰ ਪਾਈਏ ਹੋਰ। ਨਾਨਕ ਤਗ ਨ ਟੁੱਟੀਏ ਜੇ ਤਗ ਹੋਵੇ ਜ਼ੋਰ। ਨਾ ਮੰਨੀਏ ਪਤ ਉਪਜੇ ਸਲਾਹੀ ਸੁੱਚ ਸੂਤ। ਦਰਬਾਰ ਅੰਦਰ ਪਾਈਏ ਤਗ ਨ ਟੂਟਸ ਪੂਤ। ਰੱਬੀ ਬਾਣੀ ਰਾਹੀਂ ਉੱਚਾ ਗਿਆਨ ਸੁਣ ਕੇ ਪੰਡਤ ਦਾ ਲਾਜਵਾਬ ਹੋ ਗਿਆ। ਸਾਰੇ ਬੈਠੇ ਹੋਏ ਚੁੱਪ ਪਰੇਸ਼ਾਨ ਸਨ। ਗਊ ਚਰਾਵਣ ਜਾਣਾ। ਜਗਤ ਸੁਧਾਰ ਤੇ ਈਸ਼ਵਰ ਭਗਤੀ ਬਿਨਾਂ ਤੜਪ ਰਹੀਆਂ ਰੂਹਾਂ ਨੂੰ ਸ਼ਾਂਤ ਕਰਨ ਵਾਸਤੇ ਅਕਾਲ ਪੁਰਖ ਨੇ ਗੁਰੂ ਨਾਨਕ ਜੀ ਨੂੰ ਸੰਸਾਰ ਵਿੱਚ ਭੇਜਿਆ। ਗੁਰੂ ਜੀ ਨੇ ਕਿਸੇ ਦੁਨਿਆਵੀ ਧੰਦਿਆਂ ਵੱਲ ਕੋਈ ਧਿਆਨ ਨਾ ਦਿੰਦੇ, ਸਤ ਕਰਤਾਰ ਜਪਦੇ ਹੋਏ ਅਲਮਸਤ ਫਿਰਦੇ ਤੇ ਬੈਠੇ ਰਹਿੰਦੇ। ਕਿਸੇ ਨਾਲ ਵਾਧੂ ਗੱਲਬਾਤ ਨਾ ਕਰਦੇ। ਉਹਨਾਂ ਦਾ ਉਦਾਸ ਚਿਹਰਾ ਦੇਖ ਕੇ ਮਹਿਤਾ ਕਾਲੂ ਬਹੁਤ ਘਬਰਾਉਂਦੇ ਤੇ ਚਿੰਤਾਵਾਨ ਹੁੰਦੇ ਕਿ ਬਾਲਕ ਪੜ੍ਹਨ ਵੀ ਨਹੀਂ ਜਾਂਦਾ, ਸਾਧੂਆਂ ਦੀ ਸੰਗਤ ਵਿੱਚ ਰਹਿੰਦਾ ਹੈ, ਇਹ ਵੱਡਾ ਹੋ ਕੇ ਕੀ ਕਰੇਗਾ? ਦੁਨਿਆਵੀ ਧੰਦਿਆਂ ਨਾਲ ਜੋੜਨ ਬਦਲੇ ਕਾਲੂ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗਊਆਂ ਦਾ ਛੇੜੂ ਬਣਾ ਦਿੱਤਾ। ਗਊਆਂ ਤੇ ਮੱਝਾਂ ਖੋਲ੍ਹ ਕੇ ਅੱਗੇ ਲਾਈਆਂ ਤੇ ਆਖਿਆ, "ਜਾ ਪੁੱਤਰ, ਖੁੱਲ੍ਹੀ ਜੂਹ ਵਿੱਚ ਚਾਰ ਕੇ ਲਿਆ।" ਹੱਥ ਵਿੱਚ ਸੋਟੀ ਫੜ ਕੇ ਜਗਤ ਵਿੱਚ ਇੰਜ ਗਊਆਂ ਪਿੱਛੇ ਤੁਰ ਪਏ, ਜਿਵੇਂ ਕਦੀ ਕ੍ਰਿਸ਼ਨ ਜੀ ਗੋਲਕ ਵਿੱਚ ਗਊਆਂ ਨੂੰ ਚਾਰਨ ਜਾਇਆ ਕਰਦੇ ਸਨ।
ਗੋਕੁਲ ਵਿੱਚ ਗਊਆਂ ਨੂੰ ਚਾਰਨ ਜਾਇਆ ਕਰਦੇ ਸਨ। ਹਰੇ ਘਾਹ ਵਾਲੀ ਜੂਹ ਵਿੱਚ ਗਊਆਂ ਲੈ ਗਏ। ਗਊਆਂ ਨੂੰ ਖੁੱਲ੍ਹੀਆਂ ਚਰਨ ਵਾਸਤੇ ਛੱਡ ਕੇ ਆਪ ਇੱਕ ਬਣ ਦੇ ਹੇਠਾਂ ਬੈਠ ਗਏ। ਬਣ ਦੀ ਠੰਢੀ ਛਾਂ ਸੀ। ਉੱਥੇ ਬੈਠਿਆਂ-ਬੈਠਿਆਂ ਕਰਤਾਰ ਨਾਲ ਲਿਵ ਜੁੜ ਗਈ। ਗਊਆਂ ਭੁੱਲ ਗਈਆਂ। ਜਿਸ ਅਕਾਲ ਪੁਰਖ ਕੋਲੋਂ ਆਏ ਸਨ, ਉਸ ਦੇ ਚਰਨਾਂ ਵਿੱਚ ਸੁਰਤ ਨੂੰ ਜਾ ਰੱਖਿਆ। ਅੰਤਰ ਧਿਆਨ ਹੋਏ ਗੁਰੂ ਜੀ। ਤਰਕਾਲਾਂ ਪੈ ਗਈਆਂ। ਜਿਸ ਜੂਹ ਵਿੱਚ ਗਊਆਂ ਖੜ੍ਹੀਆਂ ਸਨ, ਉਸ ਦੇ ਲਾਗੇ ਜੱਟ ਦੇ ਕਣਕ ਦਾ ਖੇਤ ਸਨ। ਕਣਕ ਦਾ ਖੇਤ ਹਰਿਆ ਸੀ। ਹਰਿਆਵਲ ਦੇਖ ਕੇ ਗਊਆਂ ਉਸ ਖੇਤ ਵਿੱਚ ਜਾ ਪਈਆਂ। ਰੱਜ ਕੇ ਉੱਥੇ ਹੀ ਬੈਠੀਆਂ ਰਹੀਆਂ। ਖੇਤ ਵਾਲਾ ਆਇਆ। ਉੱਜੜਿਆ ਦੇਖ ਕੇ ਬਹੁਤ ਹੈਰਾਨ ਹੋ ਕੇ ਕ੍ਰੋਧਵਾਨ ਹੋਇਆ। ਗਊਆਂ ਖੇਤ ਵਿੱਚੋਂ ਬਾਹਰ ਕੱਢ ਦਿੱਤੀਆਂ। ਇੰਨੇ ਨੂੰ ਗੁਰੂ ਜੀ ਦੀ ਸਮਾਧੀ ਖੁੱਲ੍ਹੀ। ਗਊਆਂ ਦਾ ਖ਼ਿਆਲ ਕੀਤਾ। ਉਹਨਾਂ ਨੂੰ ਖੇਤ ਵਾਲਾ ਹਿੱਕੀ ਆਉਂਦਾ ਸੀ। ਖੇਤ ਵਾਲੇ ਨੇ ਪਟਵਾਰੀ ਦਾ ਲੜਕਾ ਸਮਝ ਕੇ ਗੁਰੂ ਜੀ ਨੂੰ ਕੁਝ ਨਾ ਆਖਿਆ, ਪਰ ਪਿੰਡ ਦੇ ਮਾਲਕ ਰਾਏ ਬੁਲਾਰ ਅੱਗੇ ਜਾ ਪਿੱਟਿਆ, "ਜੀ, ਆਪ ਦੇ ਪਟਵਾਰੀ ਦੇ ਲੜਕੇ ਨੇ ਮੇਰੀ ਕਣਕ ਦੇ ਖੇਤ ਨੂੰ ਚਰਾ ਦਿੱਤਾ। ਮੈਂ ਆਪ ਜਾ ਕੇ ਖੇਤ ਵਿੱਚੋਂ ਗਊਆਂ ਕੱਢੀਆਂ। ਖੇਤ ਉੱਜੜ ਗਿਆ। ਚੱਲ ਕੇ ਦੇਖ ਲਵੋ।" ਉਸ ਵੇਲੇ ਰਾਏ ਬੁਲਾਰ ਨੇ ਖੇਤ ਵੱਲ ਤੁਰਨ ਫਿਰਨ ਜਾਣਾ ਸੀ। ਖੇਤ ਵਾਲੇ ਦੇ ਕਹਿਣ 'ਤੇ ਉਹ ਉੱਧਰ ਹੀ ਤੁਰ ਪਿਆ। ਕਾਲੂ ਜੀ ਨੂੰ ਵੀ ਨਾਲ ਚੱਲਣ ਵਾਸਤੇ ਆਖਿਆ। ਜਦੋਂ ਸਾਰਾ ਖੇਤ ਵਿੱਚ ਪੁੱਜੇ ਤਾਂ ਕੀ ਦੇਖਦੇ ਹਨ ਕਿ ਕਣਕ ਦਾ ਖੇਤ ਲਹਿ ਲਹਿ ਕਰਦਾ ਖਲੋਤਾ ਹੈ। ਕਿਤੇ ਕਣਕ ਦੀ ਨਾਲੀ ਨਹੀਂ ਟੁੱਟੀ ਤੇ ਕਿਸੇ ਗਊ ਦੇ ਪੈਰ ਦੇ ਨਿਸ਼ਾਨ ਨਹੀਂ ਦਿਸਦੇ ਹਨ। ਖੇਤ ਵਾਲਾ ਜੱਟ ਸ਼ਰਮਿੰਦਾ ਹੋ ਗਿਆ। ਉਸ ਨੇ ਹੱਥ ਜੋੜ ਕੇ ਆਖਿਆ, "ਮਾਲਕ, ਪਤਾ ਨਹੀਂ ਕੀ ਭਾਣਾ ਵਰਤ ਗਿਆ ਹੈ। ਅਜੇ ਹੁਣੇ ਗਊਆਂ ਖੇਤ ਵਿੱਚੋਂ ਕੱਢ ਕੇ ਗਿਆ ਹਾਂ ਤਾਂ ਖੇਤ ਸਾਰਾ ਉੱਜੜਿਆ ਹੋਇਆ ਸੀ। ਹੁਣ ਤਾਂ ਭਾਈ ਇੱਕ ਤੀਲਾ ਨਹੀਂ ਟੁੱਟਾ ਦਿਸਦਾ, ਨਾ ਕਿਸੇ ਪਸ਼ੂ ਦੇ ਨਿਸ਼ਾਨ ਨੇ। ਐਵੇਂ ਝੂਠਾ ਉਲਾਂਭਾ ਦੇਣਾ ਠੀਕ ਨਹੀਂ।" ਰਾਏ ਬੁਲਾਰ ਆਖਿਆ, "ਅੰਨਦਾਤਾ ਬਖ਼ਸ਼ੋ, ਮੈਂ ਸੱਚਾ ਜ਼ਰੂਰ ਸਾਂ, ਪਰ ਹੁਣ ਝੂਠਾ ਹਾਂ। ਪਰ ਇੰਜ ਜਾਪਦਾ ਹੈ ਕਿ ਮਹਿਤਾ ਜੀ ਦਾ ਪੁੱਤਰ ਕੋਈ ਕਰਾਮਾਤੀ ਜੀਵ ਹੈ। ਇਹ ਕੌਤਕ ਖ਼ੁਦਾ ਨੇ ਕੀਤਾ ਹੈ।" ਜੱਟ ਕੋਲੋਂ ਇਹ ਸੁਣ ਕੇ ਰਾਏ ਬੁਲਾਰ ਚਿੱਤ ਵਿੱਚ ਸੋਚਦਾ ਹੋਇਆ ਅੱਗੇ ਚਲਿਆ ਗਿਆ। ਸਰਪ ਨੇ ਛਾਂ ਕਰਨੀ। ਵਿਸਾਖ-ਜੇਠ ਵਿੱਚ ਬਾਰ ਦੀ ਗਰਮੀ ਮਸ਼ਹੂਰ ਹੈ। ਤੱਤੀ ਲੂਹ ਵਿਸਾਖ ਵਿੱਚ ਹੀ ਵਗਣ ਲੱਗ ਪੈਂਦੀ। ਗੁਰੂ ਜੀ ਨੂੰ ਗਊਆਂ ਚਾਰਦਿਆਂ ਹੋਇਆਂ ਵਿਸਾਖ ਦੇ ਦਿਨ ਆ ਗਏ। ਲੇਟਿਆਂ ਨੀਂਦ ਆ ਗਈ। ਚੋਖਾ ਚਿਰ ਸੁੱਤੇ ਰਹੇ, ਪਰ ਅੱਖ ਨਾ ਖੁੱਲ੍ਹੀ। ਬਣ ਦੀ ਛਾਂ ਧਰਤੀ 'ਤੇ ਤੁਰਨ ਕਾਰਨ ਦੂਸਰੇ ਪਾਸੇ ਚਲੀ ਗਈ ਤੇ ਗੁਰੂ ਜੀ ਦੇ ਉੱਪਰ ਧੁੱਪ ਆ ਗਈ। ਅਕਾਲ ਪੁਰਖ ਦੇ ਹੁਕਮ ਨਾਲ ਸ਼ੇਸ਼ ਨਾਗ ਆਇਆ। ਆਪਣੀ ਫਣ ਉੱਚੀ ਕਰਕੇ ਖਿਲਾਰੀ ਤੇ ਗੁਰੂ ਜੀ ਦੇ ਚਿਹਰੇ ਉੱਤੇ ਛਾਂ ਕਰਕੇ ਬੈਠ ਗਿਆ। ਸਬੱਬ ਨਾਲ ਰਾਏ ਬੁਲਾਰ ਉੱਧਰ ਆ ਨਿਕਲਿਆ। ਉਸ ਦੇ ਨਾਲ ਹੋਰ ਬੰਦੇ ਸਨ। ਉਹ ਗੁਰੂ ਜੀ ਦੇ ਸਿਰ ਉੱਪਰ ਸਰਪ ਦੇਖ ਕੇ ਡਰ ਗਏ, ਕਿਉਂਕਿ ਬਾਰ ਸੱਪਾਂ ਦੀ ਧਰਤੀ ਸੀ। ਉਹ ਕਈ ਮਨੁੱਖਾਂ ਦੀਆਂ ਜਾਨਾਂ ਲੈ ਜਾਂਦੇ ਸਨ। ਉਸ ਨੇ ਜਾਤਾ ਸ਼ਾਇਦ ਸਰਪ ਨੇ ਸੁੱਤੇ ਦੀਗਰ ਦਾ ਸਾਹ ਪੀ ਲਿਆ ਹੈ। ਉਸ ਨੇ ਆਪਣੇ ਕਾਮਿਆਂ ਨੂੰ ਆਖਿਆ, ਅੱਗੇ ਹੋ ਕੇ ਦੇਖੋ ਕਿ ਗੁਰੂ ਦਾ ਕੀ ਹਾਲ ਹੈ। ਆਦਮੀ ਅੱਗੇ ਹੋਏ ਤਾਂ ਸਰਪ ਉਹਨਾਂ ਨੂੰ ਦਿਸਣੋਂ ਹਟ ਗਿਆ। ਉਹ ਨਾ ਕਿਸੇ ਪਾਸੇ ਤੁਰਿਆ ਤੇ ਨਾ ਕਿਸੇ ਰੁੰਡ ਵਿੱਚ ਗਿਆ। ਰਾਏ ਬੁਲਾਰ ਇਹ ਕੌਤਕ ਦੇਖ ਕੇ ਹੈਰਾਨ ਹੋਇਆ। ਜਦੋਂ ਗੁਰੂ ਜੀ ਨੂੰ ਜਗਾਇਆ ਤਾਂ ਉਹ ਸਤਿ ਕਰਤਾਰ ਆਖ ਕੇ ਉੱਠੇ। ਰਾਏ ਬੁਲਾਰ ਨਜ਼ਰ ਪਏ, ਅੱਗੇ ਹੋ ਕੇ ਸਤਿਕਾਰ ਨਾਲ ਉਹਨਾਂ ਨੂੰ ਸਲਾਮ ਕੀਤਾ। ਪਰ ਰਾਏ ਬੁਲਾਰ ਘੋੜੀ ਤੋਂ ਹੇਠਾਂ ਉਤਰਿਆ ਤੇ ਗੁਰੂ ਜੀ ਨੂੰ ਛਾਤੀ ਨਾਲ ਲਾ ਕੇ ਆਖਣ ਲੱਗਾ, ਮੈਂ ਬਲਿਹਾਰੀ ਜਾਵਾਂ, ਮੇਰੇ ਕਲਿਆਣ ਹੋਵੇ। ਉਸ ਦਿਨ ਤੋਂ ਰਾਏ ਬੁਲਾਰ ਗੁਰੂ ਜੀ ਦਾ ਸਿੱਖ ਬਣ ਗਿਆ। ਗੁਰੂ ਜੀ ਨੂੰ ਅਵਤਾਰ ਸਮਝਣ ਲੱਗਾ। ਕਾਲੂ ਜੀ ਨੂੰ ਘਰ ਸੱਦ ਕੇ ਉਸ ਸਮਝਾਇਆ ਕਿ ਲੜਕੇ ਨੂੰ ਕੁਝ ਨਾ ਆਖਿਆ ਕਰ। ਇਹ ਪਾਪੀ ਜੀਵਾਂ ਦੀ ਮੁਕਤੀ ਵਾਸਤੇ ਆਇਆ ਹੈ। ਮਨੁੱਖ ਸੁਧਾਰ ਵਾਸਤੇ ਕੋਈ ਨਵਾਂ ਗਾਡੀ ਰਾਹ ਚਲਾਵੇਗਾ। ਮਸਤਾਨਾ ਦੀਵਾਨਾ। ਗੁਰੂ ਨਾਨਕ ਜੀ ਨੂੰ ਬੱਝੀਆਂ ਤੇ ਗਊਆਂ ਚਾਰਦਿਆਂ ਹੋਇਆਂ ਵਾਹਵਾ ਸਾਲ ਹੋ ਗਏ। ਗੁਰੂ ਜੀ ਬਾਗੀ ਬਣਨ ਵਾਸਤੇ ਨਹੀਂ ਸਨ ਆਏ। ਉਹਨਾਂ ਦੇ ਜੀਵਨ ਦਾ ਮਨੋਰਥ ਹੋਰ ਸੀ। ਭੁੱਲੀ ਦੁਨੀਆ ਉਹਨਾਂ ਨੂੰ ਵੀ ਚਲਾਉਣਾ ਚਾਹੁੰਦਾ ਸੀ। ਇੱਕ ਦਿਨ ਬਣ ਦੀ ਛਾਵੇਂ ਬੈਠਿਆਂ ਹੋਇਆਂ ਗੁਰੂ ਜੀ ਦਾ ਮੱਥਾ ਠਣਕਿਆ, ਹਿਰਦਾ ਧੜਕਿਆ ਨਹੀਂ, ਸਾਰਾ ਸਰੀਰ ਹੀ ਲਫ਼ਜ਼ ਗਿਆ। ਕਿਉਂ ਇਹ ਕੋਈ ਪਤਾ ਨਾ ਲੱਗਾ। ਅਜੇ ਗੁਰੂ ਜੀ ਸੋਚਾਂ ਵਿੱਚ ਹੀ ਸਨ ਕਿ ਅਗੰਮੀ ਆਦੇਸ਼ ਆਇਆ, ਕਿੰਨਾ ਚਿਰ ਬਾਗੀ ਰਹੇਂਗਾ? ਕੀ ਨਿਰੰਕਾਰ ਨੂੰ ਭੁੱਲ ਗਿਆ? ਅਜੇ ਤਾਂ ਜੀਵਨ ਮੰਜ਼ਿਲ ਬਹੁਤ ਦੂਰ ਹੈ। ਬਣ ਹੇਠਾਂ ਬੱਝੀਆਂ ਤੇ ਗਊਆਂ ਬੈਠੀਆਂ ਸਨ। ਉਹ ਰੱਜੀਆਂ ਹੋਈਆਂ ਮੌਜ ਨਾਲ ਉਗਾਲੀ ਕਰ ਰਹੀਆਂ ਸਨ। ਬਣ ਦੇ ਚੌਗਿਰਦੇ ਦੇ ਇਕੱਲਤਾ ਤੇ ਸ਼ਾਂਤੀ ਸੀ। ਦੂਰ ਤੱਕ ਕੋਈ ਮਨੁੱਖ ਨਿਗਾਹ ਨਹੀਂ ਸੀ ਚੜ੍ਹਦਾ।
ਕਿਸੇ ਨੇ ਆਵਾਜ਼ ਦਿੱਤੀ, ਮੇਰੇ ਮਨ ਨੂੰ ਕਿਸ ਹਲੂਣਿਆ? ਗੁਰੂ ਜੀ ਨੇ ਆਪਣੇ ਆਪ 'ਤੇ ਸਵਾਲ ਕੀਤਾ। ਹਾਂ, ਮੈਂ ਸਮਝ ਗਿਆ, ਨਿਰੰਕਾਰ ਮੈਨੂੰ ਸੱਦ ਰਿਹਾ ਹੈ। ਜਦੋਂ ਮੈਂ ਸੌਂਦਾ ਹਾਂ, ਜਗਾਉਂਦਾ ਹੈ। ਆਪ ਹੀ ਉੱਤਰ ਦੇ ਦਿੱਤਾ। ਉਸ ਵੇਲੇ ਚੌਂਕੜਾ ਮਾਰਿਆ ਤੇ ਸਤਿ ਕਰਤਾਰ ਰਸਨਾ ਜਪਣ ਲੱਗ ਪਈ। ਨਿਰੀ ਰਸਨਾ ਹੀ ਨਹੀਂ, ਸਗੋਂ ਲੂੰ ਲੂੰ ਵਿੱਚੋਂ ਸੱਦ ਨਿਕਲ ਰਹੀ ਸੀ, ਸਤਿ ਕਰਤਾਰ। ਬਣ ਦੇ ਕੁੱਤੇ ਅਤੇ ਗਊਆਂ ਦੀਆਂ ਜੀਭਾਂ ਪੁਕਾਰ ਰਹੀਆਂ ਸਨ, ਸਤਿ ਕਰਤਾਰ, ਸਤਿ ਕਰਤਾਰ। ਦੇ ਸਿਮਰਨ ਵਿੱਚ ਲੱਗਿਆ ਸ਼ਾਮਾਂ ਪੈ ਗਈਆਂ। ਬਣ ਹੇਠੋਂ ਮੱਝਾਂ ਗਊਆਂ ਅੱਗੇ ਲਾਈਆਂ, ਸਿਮਰਨ ਵਿੱਚ ਰੁੱਝੇ ਘਰ ਆ ਗਏ। ਮਾਂ ਨੇ ਪਿਆਰ ਤੇ ਲਾਡ ਨਾਲ ਸੱਦਿਆ, ਮੱਥਾ ਚੁੰਮਿਆ, ਪਿਆਰੇ ਪੁੱਤਰ ਨੂੰ ਘੁੱਟ ਕੇ ਧੜਕਦੀ ਛਾਤੀ ਨਾਲ ਲਾਇਆ। ਰੋਟੀ ਖਾਣ ਪੀਣ ਲਈ ਆਖਿਆ, ਪਰ ਗੁਰੂ ਜੀ ਮਸਤ ਰਹੇ, ਬੋਲੇ ਕੁਝ ਨਹੀਂ। ਭੈਣ ਆਈ। ਉਸ ਨੇ ਲਾਡ ਨਾਲ ਪੁੱਛਿਆ, ਵੀਰ ਜੀ, ਬੋਲਦੇ ਕਿਉਂ ਨਹੀਂ? ਕੀ ਕਿਸੇ ਕੁਝ ਆਖਿਆ ਹੈ? ਫੇਰ ਵੀ ਨਹੀਂ ਬੋਲੇ, ਮਸਤਾਨੇ ਜਿਹੇ ਹੋ ਗਏ। ਬੁੱਲ੍ਹ ਫਰਕੀ ਜਾਂਦੇ ਸਨ। ਫਰਕਦੇ ਬੁੱਲ੍ਹਾਂ ਵਿੱਚੋਂ ਸਤਿਨਾਮ, ਸਤਿ ਕਰਤਾਰ ਦੀ ਆਵਾਜ਼ ਆ ਰਹੀ ਸੀ। ਭੋਲੀ ਦੁਨੀਆ ਨਹੀਂ ਸੀ ਜਾਣਦੀ। ਮਾਂ ਤ੍ਰਿਪਤਾ ਜਨਮ ਤਾਂ ਦਿੱਤਾ ਸੀ, ਪਰ ਪੁੱਤਰ ਨੂੰ ਸਮਝਿਆ ਨਹੀਂ ਸੀ। ਗਗਨਾਂ ਦਾ ਵਾਸੀ ਪਰਮਾਤਮਾ ਦਾ ਪਿਆਰਾ, ਦੁਖੀ ਤੇ ਸੜਦੀ ਦੁਨੀਆ ਨੂੰ ਸ਼ਾਂਤੀ ਬਖਸ਼ਣ ਵਾਲੇ ਦਾਤਾਰ ਨੂੰ ਮਾਮੂਲੀ ਪੁੱਤਰ ਜਾਣ ਕੇ ਘਬਰਾਉਂਦੀ ਸੀ। ਰਾਤ ਪੈ ਗਈ, ਲੋਕ ਸੌਂ ਗਏ। ਮਹਿਤਾ ਕਾਲੂ ਆਇਆ ਤੇ ਪੁੱਤਰ ਹਾਲਾਤ ਦੇਖ ਕੇ ਗੁੱਸੇ ਨਾਲ ਕੰਬਿਆ। ਮਾਤਾ ਤ੍ਰਿਪਤਾ ਨੇ ਵਤਸਲ ਪਿਆਰ ਦੇ ਅਧੀਨ ਹੋ ਕੇ ਆਪਣੇ ਪਤੀ ਦੇਵਤਾ ਨੂੰ ਆਖਿਆ, ਜੀ, ਕਿਸੇ ਸਿਆਣੇ ਨੂੰ ਸੱਦੀਏ। ਇਉਂ ਜਾਪਦਾ ਹੈ ਜੰਗਲ ਤੇ ਮਾੜੀ ਚੰਗੀ ਥਾਂ 'ਤੇ ਫਿਰਦਿਆਂ ਹੋਇਆਂ ਮੇਰੇ ਨਾਨਕ ਨੂੰ ਕੋਈ ਛਾਇਆ ਪਕੜ ਬੈਠੀ ਹੈ। ਐਵੇਂ ਕ੍ਰੋਧ ਨਾ ਕਰੋ, ਬਿਮਾਰੀ ਨਾਲ ਕੋਈ ਜ਼ੋਰ ਨਹੀਂ। ਜਦੋਂ ਦਾ ਡੰਗਰ ਲੈ ਕੇ ਆਇਆ ਹੈ, ਤਦੋਂ ਦਾ ਘਬਰਾਇਆ ਹੋਇਆ ਹੈ। ਬੋਲਿਆ ਨਹੀਂ, ਬੁੱਲ੍ਹ ਕੰਬੀ ਜਾਂਦੇ ਸੂ। ਚਿਹਰੇ ਉੱਤੇ ਇੱਕ ਰੰਗ ਆਉਂਦਾ ਹੈ ਤੇ ਇੱਕ ਜਾਂਦਾ ਹੈ। ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ। ਇੱਕ ਪੁੱਤਰ ਹੋਇਆ, ਉਸ ਨੇ ਵੀ ਖਣੀ ਕੋਈ ਸੁੱਖ ਦੇਣਾ ਹੈ ਕਿ ਨਹੀਂ। ਜੋਤਸ਼ੀ ਆਖਦਾ ਸੀ, ਬੜਾ ਪ੍ਰਤਾਪੀ ਹੋਵੇਗਾ, ਰਾਜ ਕਰੇਗਾ, ਸਿਰ 'ਤੇ ਛਤਰ ਝੁੱਲੇਗਾ, ਪਰ ਇਹ ਤਾਂ ਮਸਤਾਨਾ ਦੀਵਾਨਾ ਹੁੰਦਾ ਜਾਂਦਾ ਹੈ। ਹੁਣ ਮੈਂ ਕਿੱਧਰ ਜਾਵਾਂ? ਸਵੇਰੇ ਵੈਦ ਹਰਦਾਸ ਨੂੰ ਬੁਲਾ ਕੇ ਦਿਖਾਲਵਾਂਗੇ। ਮਹਿਤਾ ਕਾਲੂ ਜੀ ਦਾ ਉੱਤਰ ਸੀ। ਗੁਰੂ ਨਾਨਕ ਜੀ ਸਾਰੀ ਰਾਤ ਸੁੱਤੇ ਨਹੀਂ, ਮੰਜੀ ਉੱਤੇ ਚੌਂਕੜਾ ਮਾਰ ਕੇ ਬੈਠੇ ਰਹੇ। ਦਾਤੇ ਅਕਾਲ ਪੁਰਖ ਦੇ ਚਰਨਾਂ ਨਾਲ ਸੁਰਤੀ ਜੁੜੀ ਰਹੀ। ਸ਼ਾਇਦ ਪ੍ਰਾਰਥਨਾ ਕਰਦੇ ਨਿਰੰਕਾਰ ਕੋਲੋਂ ਇਹ ਦਾਨ ਮੰਗਦੇ ਸਨ ਕਿ ਨਿਰੰਕਾਰ ਉਸ ਦੇ ਘਰਦਿਆਂ ਨੂੰ ਸੁਮੱਤ ਬਖਸ਼ੋ। ਰਾਤ ਬੀਤ ਗਈ। ਪ੍ਰਭਾਤ ਹੋਈ। ਚਾਦਰ ਤਾਣ ਕੇ ਸੌਂ ਗਏ। ਡੰਗਰਾਂ ਦੇ ਛੱਡਣ ਦਾ ਵੀ ਚੇਤਾ ਭੁਲਾ ਦਿੱਤਾ। ਮਾਂ ਤੇ ਭੈਣਾਂ ਨੇ ਬਹੁਤ ਕਿਹਾ, ਉੱਠ ਰੋਟੀ ਖਾਣੀ ਖਾਵੇ ਪੀਵੇ ਤੇ ਡੰਗਰਾਂ ਨੂੰ ਛੱਡੇ, ਪਰ ਗੁਰੂ ਜੀ ਨੇ ਇੱਕ ਨਾ ਸੁਣੀ। ਘਰਦਿਆਂ ਤੇ ਆਂਢੀਆਂ ਗੁਆਂਢੀਆਂ ਨੂੰ ਵੀ ਪੱਕਾ ਭਰੋਸਾ ਹੋ ਗਿਆ ਕਿ ਨਾਨਕ ਜੀ ਨੂੰ ਕੋਈ ਰੋਗ ਹੈ। ਕਿਸੇ ਨੇ ਕਿਹਾ, ਜੰਗਲ ਵਿੱਚ ਸੈਂਕੜੇ ਬਲਾਈਂ ਤੁਰੀਆਂ ਫਿਰਦੀਆਂ ਨੇ, ਹੋ ਸਕਦਾ ਹੈ ਦੁਪਹਿਰੇ ਇਕੱਲਾ ਸੁਨੱਖਾ ਮੁੰਡਾ ਦੇਖ ਕੇ ਚੁੰਬੜ ਗਈਆਂ ਹੋਣ, ਕਿਸੇ ਨੂੰ ਸੱਦੋ। ਪਿੰਡ ਦੇ ਹਾਣੀ ਮੁੰਡੇ ਆਏ। ਉਹਨਾਂ ਸਤਿਕਾਰ ਨਾਲ ਪੁੱਛਿਆ, ਮਿੱਤਰਾ, ਬਾਹਰ ਚੱਲੀਏ, ਖੇਡੀਏ? ਗੁਰੂ ਜੀ ਨੇ ਉਹਨਾਂ ਨੂੰ ਵੀ ਕੋਈ ਸਹੀ ਉੱਤਰ ਨਾ ਦਿੱਤਾ। ਹੱਥ ਨਾਲ ਇਸ਼ਾਰਾ ਕੀਤਾ ਕਿ ਜਾਓ। ਸਾਰੇ ਪਿੰਡ ਵਿੱਚ ਚਰਚਾ ਛਿੜ ਪਈ ਕਿ ਮਹਿਤਾ ਕਾਲੂ ਜੀ ਦਾ ਪੁੱਤਰ ਮਸਤਾਨਾ ਦੀਵਾਨਾ ਹੋ ਗਿਆ ਹੈ। ਮਹਿਤਾ ਕਾਲੂ ਜੀ ਦੇ ਕਹਿਣ 'ਤੇ ਹਰਦਾਸ ਵੈਦ ਘਰ ਆਇਆ। ਵੈਦ ਜੀ ਨੂੰ ਬੜੇ ਸਤਿਕਾਰ ਨਾਲ ਚੰਦਨ ਦੀ ਚੌਂਕੜੀ ਉੱਤੇ ਬਿਠਾਇਆ ਗਿਆ। ਸ੍ਰੀ ਗੁਰੂ ਨਾਨਕ ਜੀ ਚਿੱਟੀ ਚਾਦਰ ਤਾਣ ਕੇ ਸੁੱਤੇ ਪਏ ਸਨ। ਮਾਤਾ ਤ੍ਰਿਪਤਾ ਜੀ ਨੇ ਉਹਨਾਂ ਨੂੰ ਉਠਾਇਆ ਤੇ ਬਾਹੋਂ ਫੜ ਕੇ ਹਰਦਾਸ ਵੈਦ ਦੇ ਕੋਲ ਖਿੱਚ ਲਿਆਈ। ਪਿਆਰ ਨਾਲ ਵੈਦ ਦੇ ਅੱਗੇ ਬਿਠਾ ਦਿੱਤਾ। ਵੈਦ ਜੀ ਨੇ ਗੁਰੂ ਜੀ ਦੀ ਬਾਂਹ ਫੜ ਲਈ ਤੇ ਨਾੜੀ ਉੱਤੇ ਉਂਗਲਾਂ ਦੇ ਪੋਟੇ ਰੱਖ ਕੇ ਰੋਗ ਦੀ ਜਾਂਚ ਕਰਨ ਲੱਗਾ। "ਹੂੰ, ਗਰਮੀ ਖੁਸ਼ਕੀ ਹੈ, ਦਿਲ ਦਿਮਾਗ ਉੱਤੇ ਭਾਰ ਹੈ, ਸੁਸਤੀ ਦਾ ਅਸਰ ਹੈ, ਹੱਡ ਪੈਰ ਭੱਜਦੇ, ਸਭ ਕੁਝ ਠੀਕ ਹੋ ਜਾਵੇਗਾ। ਮੈਂ ਪੁੜੀਆਂ ਦਿੰਦਾ ਹਾਂ, ਉਹ ਤਾਜ਼ੇ ਗੋਕੇ ਮੱਖਣ ਨਾਲ ਖਵਾ ਦੇਣੀਆਂ। 7 ਦਿਨ ਪੁੜੀਆਂ ਖਾਣ ਨਾਲ ਪੂਰਾ ਆਰਾਮ ਆ ਜਾਵੇਗਾ।" ਨਬਜ਼ ਨੂੰ ਦੇਖ ਕੇ ਵੈਦ ਜੀ ਨੇ ਆਖਿਆ। ਵੈਦ ਜੀ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਨਾਨਕ ਜੀ ਮੁਸਕਰਾ ਪਏ। 4 ਦਿਨਾਂ ਤੋਂ ਕਿਸੇ ਨਾਲ ਜ਼ਬਾਨ ਸਾਂਝੀ ਨਹੀਂ ਸੀ ਕੀਤੀ, ਪਰ ਵੈਦ ਦੀਆਂ ਬਚਨਾਂ ਨੇ ਉਹਨਾਂ ਨੂੰ ਹਸਾ ਦਿੱਤਾ ਤੇ ਬੋਲੇ। ਵੈਦ ਬੁਲਾਈਏ ਵੈਦਗੀ, ਪਕੜ ਢੰਡੋਲੇ ਬਾਂਹ। ਭੋਲਾ ਵੈਦ ਨਾ ਜਾਣੀਏ, ਕਰਕ ਕਰਕ ਕਲੇਜੇ ਮਾਂਹ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ। ਵੈਦ ਨਾ ਭੋਲੇ ਦਾਰੂ ਲਾਏ, ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲੱਗੇ ਨਾ ਬੀਰ। ਰਹਾਉ।
ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸੁਝਾਏ, ਵੈਦ ਨ ਭੂਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਣਸ ਕਾ ਫਲ ਘਟ ਮੈਂ ਖਾਸ। ਸਾਸ ਗਏ ਕਾਇਆ ਢਲ ਪਾਏ, ਤਾ ਕੇ ਪਾਛੇ ਕੋਈ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈ ਨਾਮ ਨਿਰੰਜਣ ਅੰਸ। ਦੂਖ ਰੋਗ ਸਭ ਗਵਾਏ, ਨਾਨਕ ਛੂਟਸ ਸਾਚੇ ਨਾਏ। ਆਰਸੀ ਬਾਣੀ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ। ਉਹ ਹੈਰਾਨੀ ਨਾਲ ਹੇਠਾਂ ਉੱਪਰ ਦੇਖਣ ਲੱਗਾ। ਉਸ ਦਾ ਹਿਰਦਾ ਕੰਬਿਆ। ਅੰਦਰੋਂ ਆਵਾਜ਼ ਆਈ, "ਹਰਦਾਸ, ਇਹਦੇ ਰੋਗ ਨੂੰ ਤੂੰ ਨਹੀਂ ਲੱਭ ਸਕਦਾ। ਇਹ ਬਾਹਰੋਂ ਦਾ ਰੋਗੀ ਹੈ।" ਜਦੋਂ ਉਸ ਨੇ ਗੁਰੂ ਜੀ ਦੇ ਚਿਹਰੇ ਵੱਲ ਝਾਤ ਮਾਰੀ ਤਾਂ ਗੁਰੂ ਜੀ ਦਾ ਭੋਲਾ ਚਿਹਰਾ ਨੂਰੋ ਨੂਰ ਹੋਇਆ ਦਿਸਿਆ। ਉਹ ਚੰਦਨ ਚੌਕੀ ਤੋਂ ਉੱਠ ਬੈਠਾ। ਉਸ ਨੇ ਮਾਤਾ ਤ੍ਰਿਪਤਾ ਜੀ ਨੂੰ ਕਿਹਾ, "ਕੋਈ ਫਿਕਰ ਨਾ ਕਰੋ, ਇਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਆਪ ਜਗਤ ਲਈ ਵੈਦ ਹਨ। ਮੈਂ ਇਹਨਾਂ ਦੇ ਮੁਕਾਬਲੇ 'ਤੇ ਪਾਸ਼ਕੂ ਵੀ ਨਹੀਂ। ਰੋਗ ਹਟਾਉਣ ਆਇਆ ਵੈਦ ਖੁਦ ਰੋਗੀ।" ਇੱਥੋਂ ਬੋਲਣ 'ਚ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਮੈਂ ਆਪਦੀ ਬੱਚੇ ਨੂੰ ਜਾਣ ਕੇ ਮਾਫ ਕਰਨਾ। ਇੱਥੋਂ ਸਮਾਪਤ ਕਰਦੇ ਹਾਂ, ਇੱਥੋਂ ਅੱਗੇ ਕੱਲ੍ਹ ਨੂੰ ਫੇਰ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।